ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, 10 ਮਈ ਨੂੰ ਜਦੋਂ ਜੰਗਬੰਦੀ ਹੁੰਦੀ ਹੈ, ਉਸ ਤੋਂ ਬਾਅਦ ਲਗਾਤਾਰ ਹੀ ਜਿਹੜੇ ਭਾਜਪਾ ਦੇ ਲੀਡਰ ਆ ਨਾ, ਇਹਨਾਂ ਦੇ ਬੋਲ ਜਿਹੜੇ ਆ ਇਹ ਵਿਗੜਦੇ ਜਾ ਰਹੇ ਆ। ਭਾਜਪਾ ਦੇ ਜਿਹੜੇ ਆਗੂ ਆ ਇਹ ਕੁਝ ਨਾ ਕੁਝ ਆਏ ਦਿਨ ਅਜਿਹਾ ਬੋਲਦੇ ਆ, ਫਿਰ ਵਿਵਾਦ ਵੱਡਾ ਖੜਾ ਹੋ ਜਾਂਦਾ। ਆਪਾਂ ਪਿਛਲੇ ਦਿਨ ਹੀ ਦੇਖਿਆ, ਮੱਧ ਪ੍ਰਦੇਸ਼ ਦੇ ਇੱਕ ਮੰਤਰੀ ਨੇ ਬੋਲਿਆ, ਉਸ ਤੋਂ ਬਾਅਦ ਉਹਨਾਂ ਦੇ ਡਿਪਟੀ ਸੀਐਮ ਨੇ ਕੁਝ ਬੋਲਿਆ ਤੇ ਹੁਣ haryana ਦੇ ਡਿਪਟੀ ਸਪੀਕਰ ਦੇ ਬੋਲ ਜਿਹੜੇ ਆ ਉਹ ਵਿਗੜ ਗਏ ਆ। ਇਹ ਮਾਨਸਿਕ ਸਥਿਤੀ ਭਾਜਪਾ ਦੇ ਆਗੂਆਂ ਦੀ ਕਿਉਂ ਹੁੰਦੀ ਜਾ ਰਹੀ ਹੈ, ਇਹ ਤੁਹਾਤੋਂ ਜਾਣਦੇ ਆ ਵੀ ਇਹ ਆਪੇ ਤੋਂ ਬਾਹਰ ਹੋ ਰਹੇ ਨੇ ਜਾਂ ਇਹਨਾਂ ਦੇ ਜਿਹੜੇ ਬੋਲ ਆ ਇਹਨਾਂ ਦੇ ਕਾਬੂ ਦੇ ਵਿੱਚ ਕਿਉਂ ਨਹੀਂ ਆ। ਦੂਸਰੀ ਡੱਲਾ ਸਾਹਿਬ ਗੱਲ ਇਹ ਆ ਵੀ ਅੱਜ 18 ਮਈ, ਫੇਰ ਗੱਲ ਜੰਗ ਦੀ ਆ। ਦੋਵਾਂ ਦੇਸ਼ਾਂ ਦੇ ਦਰਮਿਆਨ ਅੱਜ ਗੱਲਬਾਤ ਹੋਣੀ ਸੀਗੀ, ਦੋਵਾਂ ਦੇਸ਼ਾਂ ਨੇ ਆਪਸ 'ਚ ਫੋਨ ਤੇ ਉੱਤੇ ਗੱਲ ਕਰਨੀ ਸੀ ਵੀ ਆਪਾਂ ਮਸਲਾ ਸੁਲਝਾਉਣਾ ਕਿਵੇਂ ਆ। ਪਰ ਜਦੋਂ ਇਹ ਖਬਰ ਪਤਾ ਲੱਗਦੀ ਹੈ ਵੀ ਦੋਵਾਂ ਦੇਸ਼ਾਂ ਦਰਮਿਆਨ ਗੱਲਬਾਤ ਨਹੀਂ ਹੋਈ ਤਾਂ ਲੋਕ ਫੇਰ ਡਰ ਜਾਂਦੇ ਆ, ਸਹਿਮ ਦਾ ਮਾਹੌਲ ਹੈ। ਤੇ ਇਹ ਵੀ ਖਬਰਾਂ ਨੇ ਵੀ ਬਾਰਡਰ ਏਰੀਆ 'ਚ ਵਸਦੇ ਲੋਕ ਜਿਹੜੇ ਆ ਉਹ ਇੱਕ ਵਾਰੀ ਫੇਰ ਬੰਕਰ ਪੁੱਟਣ ਨੂੰ ਮਜਬੂਰ ਹੋ ਗਏ ਆ। ਕਈ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ ਜਾਂ ਖੇਤਾਂ 'ਚ ਜਿਹੜੇ ਪੁਰਾਣੇ ਬੰਕਰ ਸੀ ਉਹਦੀ ਸਫਾਈ ਸ਼ੁਰੂ ਹੋ ਗਈ ਆ, ਕਲੈਰਿਟੀ ਨਹੀਂ ਹੋ ਰਹੀ ਦੋਵਾਂ ਦੇਸ਼ਾਂ ਦਰਮਿਆਨ। ਤੀਜਾ ਅਹਿਮ ਸਵਾਲ ਹੈ, ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ ਤੇ ਸ਼ਹਿਰ ਜਲੰਧਰ ਤੋਂ ਜਿਹੜੇ ਲੋਕ ਸਭਾ ਦੇ ਮੈਂਬਰ ਹੈ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ ਬਤੌਰ ਐਮਪੀ, ਔਰ ਇਹ ਮਾਨ ਸਨਮਾਨ ਇਹਨਾਂ ਦਾ ਕਿਉਂ ਹੋ ਰਿਹਾ? ਹੋਰ ਐਮਪੀਜ਼ ਵੀ ਨੇ ਪੰਜਾਬ ਤੋਂ, ਵੱਖ-ਵੱਖ ਪਾਰਟੀਆਂ ਦੇ ਐਮਪੀ ਨੇ, ਪਰ ਚਰਨਜੀਤ ਚੰਨੀ ਨੂੰ ਇਹ ਅਵਾਰਡ ਪੂਰੇ ਭਾਰਤ ਦੇ ਵਿੱਚੋਂ ਦਿੱਤਾ ਜਾਣਾ, ਇਹਦੇ ਪਿੱਛੇ ਕੀ ਕਾਰਨ ਹੈ? ਪਰ ਡੱਲਾ ਸਾਹਿਬ, ਸਭ ਤੋਂ ਪਹਿਲਾਂ ਉਹੀ ਵੀ ਭਾਜਪਾ ਦੇ ਆਗੂ ਆਪੇ ਤੋਂ ਬਾਹਰ ਕਿਉਂ ਹੋ ਰਹੇ ਆ, ਜ਼ੁਬਾਨ ਤੇ ਕਾਬੂ ਇਹਨਾਂ ਦਾ ਜਿਹੜਾ ਉਹ ਹੌਲੀ-ਹੌਲੀ ਲੂਜ਼ ਕਿਉਂ ਹੋ ਰਿਹਾ?
ਦੇਖੋ, ਤੁਹਾਡਾ ਸਵਾਲ ਅੱਜ ਦੇ ਸੰਦਰਭ 'ਚ ਬਹੁਤ ਮਹੱਤਵਪੂਰਨ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਈ ਮੰਤਰੀ ਨੇ, ਇੱਕ ਡਿਪਟੀ ਮੁੱਖ ਮੰਤਰੀ ਵੀ ਅਸੀਂ ਸੁਣਿਆ, ਹੁਣ haryana ਦਾ ਡਿਪਟੀ ਸਪੀਕਰ, ਭਾਰਤੀ ਜਨਤਾ ਪਾਰਟੀ ਦੇ ਇਹ ਉਹ ਲੀਡਰ ਨੇ ਜਿਹੜੇ ਜ਼ਿੰਮੇਦਾਰ ਅਹੁਦਿਆਂ ਤੇ ਨੇ, ਸੰਵਿਧਾਨਿਕ ਅਹੁਦਿਆਂ ਤੇ ਨੇ, ਔਰ ਇਹਨਾਂ ਤੋਂ ਤਵੱਕੋ ਕੀਤੀ ਜਾਂਦੀ ਹੈ ਕਿ ਇਹਨਾਂ ਦਾ ਹਰ ਸ਼ਬਦ ਹੈ ਜਿਹੜਾ ਉਹ ਪ੍ਰੇਰਨਾਦਾਇਕ ਹੋਵੇ। ਅਸੀਂ ਵਿਜੇ ਸ਼ਾਹ ਦਾ ਬਿਆਨ ਸੁਣਿਆ, ਜਿਹੜਾ ਮੱਧ ਪ੍ਰਦੇਸ਼ ਦਾ ਮੰਤਰੀ ਸੀ, ਜਿਹਨੇ ਕਰਨਲ ਸੋਫੀਆ ਕੁਰੈਸ਼ੀ ਬਾਰੇ ਇੱਕ ਤਰੀਕੇ ਨਾਲ ਉਹਨਾਂ ਨੂੰ ਅੱਤਵਾਦੀਆਂ ਦੀ ਭੈਣ ਤੱਕ ਕਰਾਰ ਦਿੱਤਾ ਸੀ। ਬਾਅਦ ਦੇ ਵਿੱਚ ਉਹ ਮੰਤਰੀ ਮਾਫੀਆਂ ਵੀ ਮੰਗ ਰਿਹਾ ਹੈ, ਇਹ ਵੀ ਕਹਿ ਰਿਹਾ ਹੈ ਕਿ ਸੋਫੀਆ ਕੁਰੈਸ਼ੀ ਤਾਂ ਮੇਰੇ ਭੈਣ ਨੇ। ਇਲਾਹਾਬਾਦ ਮੱਧ ਪ੍ਰਦੇਸ਼ ਦੀ ਹਾਈ ਕੋਰਟ ਨੇ FIR ਦੇ ਹੁਕਮ ਦਿੱਤੇ, ਸੁਪਰੀਮ ਕੋਰਟ ਤੱਕ ਉਹ ਮੰਤਰੀ ਜਾ ਆਇਆ। ਚਿੰਤਾ ਇਸ ਗੱਲ ਦੀ ਵੀ ਹੈ ਸੰਦੀਪ ਜੀ ਕਿ ਬੀਜੇਪੀ ਦਾ ਮੰਤਰੀ ਦਾ ਸਾਰਵਜਨਿਕ ਤੌਰ ਤੇ ਜਿਹੜਾ ਉਹ ਬਿਆਨ ਸੀ ਬਹੁਤ ਮਾੜਾ ਸੀ ਤੇ ਬੀਜੇਪੀ ਨੇ ਹਾਲੇ ਤੱਕ ਉਹਦੇ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ।
ਇਹ ਸਮਝ ਤੋਂ ਬਾਹਰ ਹੈ। ਇਸ ਤਰ੍ਹਾਂ ਦੇ ਮੰਤਰੀਆਂ ਨੂੰ ਅਗਰ ਅਹੁਦਿਆਂ ਤੋਂ ਹਟਾ ਕੇ ਉਹਨਾਂ ਦੀ ਥਾਂ ਨਹੀਂ ਦਿਖਾਈ ਜਾਏਗੀ ਤੇ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਨਹੀਂ ਜਾਂਦਾ। ਇਹ ਤਾਂ ਸੀ ਇੱਕ ਗੱਲ ਵਿਜੇ ਸ਼ਾਹ ਦੀ। ਗੱਲ ਇੱਥੇ ਰੁਕੀ ਨਹੀਂ। ਇਸ ਤੋਂ ਬਾਅਦ ਇੱਕ ਡਿਪਟੀ ਸੀਐਮ ਨੇ ਜਗਦੀਸ਼ ਦੇਵੜਾ। ਜਗਦੀਸ਼ ਦੇਵੜਾ ਦਾ ਜਦੋਂ ਅਸੀਂ ਬਿਆਨ ਸੁਣਦੇ ਹਾਂ, ਉਹਨੇ ਵੀ ਬਹੁਤ ਸ਼ਰਮਸਾਰ ਕੀਤਾ ਸਾਰਿਆਂ ਨੂੰ। ਇਹ ਬਿਆਨਾਂ ਦਾ ਸਮਾਜ ਤੇ ਅਸਰ ਕੀ ਪੈਂਦਾ ਹੈ, ਸਾਡੇ ਪੋਲੀਟੀਕਲ ਸਿਸਟਮ ਤੇ ਅਸਰ ਕੀ ਪੈਂਦਾ, ਮੈਂ ਉਹਦਾ ਵੀ ਜ਼ਿਕਰ ਕਰੂੰਗਾ। ਹੁਣ ਜਗਦੀਸ਼ ਦੇਵੜਾ ਜਿਹੜੇ ਡਿਪਟੀ ਸੀਐਮ ਹੈ, ਉਹ ਕਹਿੰਦੇ ਇੱਕ ਤਰੀਕੇ ਨਾਲ ਜੋ ਆਪਰੇਸ਼ਨ ਸਿੰਦੂਰ ਹੋਇਆ ਜਾਂ ਪਾਕਿਸਤਾਨ ਦੇ ਉੱਪਰ ਜਵਾਬੀ ਕਾਰਵਾਈ ਭਾਰਤੀ ਫੌਜ ਨੇ ਕੀਤੀ, ਭਾਰਤੀ ਫੌਜ ਨੂੰ ਵੱਡੀ ਜਿੱਤ ਮਿਲੀ, ਪਰ ਆਮ ਲੋਕਾਂ ਦੇ ਵਿੱਚ ਇਹ ਜਿੱਤ ਫੌਜ ਦੀ ਤਾਂ ਸਵੀਕਾਰੀ ਗਈ ਕਿ ਫੌਜ ਨੇ ਬਹੁਤ ਚੰਗਾ ਕੰਮ ਕੀਤਾ, ਪਰ ਬੀਜੇਪੀ ਨੇ ਇਹ ਜਿੱਤ ਦਵਾਈ, ਇਹ ਧਾਰਨਾ ਇਸ ਵਾਰ ਲੋਕਾਂ 'ਚ ਸਥਾਪਿਤ ਨਹੀਂ ਹੋਈ, ਕਿਉਂਕਿ ਬੀਜੇਪੀ ਦੇ ਲੀਡਰ ਤਾਂ ਇਸ ਤਰੀਕੇ ਨਾਲ ਪੇਸ਼ ਆ ਰਹੇ ਸੀ ਕਿ ਜਿਵੇਂ ਉਹ ਪਾਕਿਸਤਾਨ ਨੂੰ ਖਤਮ ਹੀ ਕਰ ਦੇਣਗੇ, ਜਿਵੇਂ ਉਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਐਤਕੀ ਜਿੱਤ ਕੇ ਹੀ ਲਿਆਉਣਗੇ। ਉਮੀਦਾਂ ਲੋਕਾਂ ਦੀਆਂ ਬੀਜੇਪੀ ਦੇ ਲੀਡਰਾਂ ਨੇ ਵੀ ਬਹੁਤ ਵਧਾਈਆਂ ਔਰ ਇਹ ਹੌਲੀ ਹੌਲੀ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਸਮਾਜ ਦੇ ਵਿੱਚ ਡਿਬੇਟ ਹੋ ਰਹੀ ਹੈ। ਪੰਜਾਬ ਦੇ ਲੋਕ ਵੀ ਡਿਸਕਸ਼ਨ ਕਰ ਰਹੇ ਨੇ, ਡਿਬੇਟ ਕਰ ਰਹੇ ਨੇ ਵੀ ਇਹ ਜੰਗ ਦਾ ਉਦੇਸ਼ ਕੀ ਸੀ, ਇਹ ਜੰਗ ਕਿਉਂ ਹੋਈ ਸੀ, ਜਿਹੜੀ ਇਹ ਸਥਿਤੀ ਬਣੀ। ਇਹ ਕੋਈ ਦੋ ਰਾਏ ਨਹੀਂ ਹੈ। ਪਹਿਲਗਾਮ ਦੇ ਵਿੱਚ ਜਦੋਂ ਸਾਡੇ 26 ਲੋਕ ਮਾਰੇ ਗਏ ਸੰਦੀਪ ਜੀ, ਲੋਕਾਂ 'ਚ ਗੁੱਸਾ ਸੀ, ਹਰ ਕੋਈ ਚਾਹੁੰਦਾ ਸਰਕਾਰ ਇਹਦਾ ਬਦਲਾ ਲਵੇ। ਗੱਲ ਅੱਤਵਾਦੀਆਂ ਤੇ ਹਮਲਿਆਂ ਦੀ ਸਮਝ ਆਉਂਦੀ ਹੈ ਕਿ ਅੱਤਵਾਦੀ ਕੈਂਪਾਂ ਤੇ ਭਾਰਤੀ ਫੌਜ ਨੇ ਹਮਲੇ ਕੀਤੇ, ਇਹ ਗੱਲ ਸਭ ਨੂੰ ਸਮਝ ਆਉਂਦੀ ਹੈ ਕਿ ਅੱਤਵਾਦੀ ਕੈਂਪ ਅਸੀਂ ਤਬਾਹ ਕੀਤੇ, ਪਰ ਅੱਤਵਾਦੀ ਕੈਂਪਾਂ ਤੇ ਹਮਲਾ ਕਰਨ ਤੋਂ ਪਹਿਲਾਂ ਜਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ, ਲੋਕ ਉਸ ਤਿਆਰੀ ਨੂੰ ਜੰਗ ਦੇ ਤੌਰ ਤੇ ਦੇਖ ਰਹੇ ਸੀ ਵੀ ਸ਼ਾਇਦ ਸਰਕਾਰ ਸਾਡੀ ਜੰਗ ਕਰੂ, ਪਾਕਿਸਤਾਨ ਤੇ ਹਮਲਾ ਕਰੂ। ਇਹ ਵੀ ਮੈਂ ਸਾਫ਼ ਕਰਦਾ, ਜਦੋਂ ਅਸੀਂ ਆਮ ਲੋਕਾਂ ਨਾਲ ਗੱਲ ਕਰਦੇ ਹਾਂ, ਸਾਰੇ ਲੋਕ ਜੰਗ ਨਹੀਂ ਚਾਹੁੰਦੇ। ਜਦੋਂ ਅਸੀਂ ਪੰਜਾਬੀਆਂ ਦੀ ਗੱਲ ਕਰਦੇ ਹਾਂ, ਪੰਜਾਬੀ ਉੱਕਾ ਜੰਗ ਨਹੀਂ ਚਾਹੁੰਦੇ। ਹੁਣ ਮੈਂ ਅੱਗੇ ਵੀ ਵਧਾਉਣਾ, ਡਿਪਟੀ ਸੀਐਮ ਜਿਹੜਾ ਜਗਦੀਸ਼ ਦੇਵੜਾ, ਉਹਦਾ ਬਿਆਨ ਪਤਾ ਕੀ ਹੈ? ਜਗਦੀਸ਼ ਦੇਵੜਾ ਕਹਿੰਦਾ, ਮੰਚ ਤੇ ਸੰਬੋਧਨ ਕਰ ਰਿਹਾ, ਮਤਲਬ ਨਰਿੰਦਰ ਮੋਦੀ ਦੀ ਭਗਤੀ ਦੇ ਵਿੱਚ ਇੰਨੇ ਜ਼ਿਆਦਾ ਲੀਨ ਹੈ ਜਗਦੀਸ਼ ਦੇਵੜਾ ਜੀ, ਉਹ ਕਹਿੰਦੇ ਪੂਰਾ ਦੇਸ਼ और देश की सेना पीएम के चरणों में नतमस्तक हैं।
ਮਤਲਬ ਇਹ ਲੋਕ ਆਪਣੇ ਸ਼ਬਦਾਂ ਬਾਰੇ ਸੋਚਦੇ ਹੀ ਨਹੀਂ, ਇਸ ਗੱਲ ਦੀ ਹੈਰਾਨੀ ਹੈ। ਜਦਕਿ
ਹੈਰਾਨੀ ਡੱਲਾ ਸਾਹਿਬ ਇਹ ਹੈ ਨਾ ਵੀ ਜਦੋਂ ਦੀ ਇਹ ਜੰਗਬੰਦੀ ਹੋਈ ਹੈ ਜਾਂ ਜਦੋਂ ਜੰਗ ਦਾ ਮਾਹੌਲ ਬਣਿਆ, ਭਾਜਪਾ ਦੇ ਜਿਹੜੇ ਆਗੂ ਆ ਇਹ ਇੰਨਾ ਵੱਧ ਚੜ੍ਹ ਕੇ ਬਿਆਨ ਦੇ ਰਹੇ ਸੀਗੇ, ਹੁਣ ਇਹਨਾਂ ਨੂੰ ਇਹ ਗੱਲ ਜਸਟੀਫਾਈ ਕਰਨੀ ਪੈ ਰਹੀ ਆ। ਹੁਣ ਇੱਕ ਚੀਜ਼ ਜਿਹੜੀ ਵਾਪਰ ਗਈ, ਜਿਹੜੀ ਦੁਨੀਆ ਨੇ ਦੇਖੀ ਆ, ਤੁਸੀਂ ਉਹਨੂੰ ਹੁਣ ਜਸਟੀਫਾਈ ਕਰਨ ਵੱਲ ਤੁਰੇ ਹੋਏ ਹੋ ਤੇ ਉਹ ਤੁਹਾਡੇ ਕੋਲ ਹੋ ਨਹੀਂ ਰਿਹਾ ਤੇ ਬੋਲ ਕਬੋਲ ਬੋਲੇ ਜਾ ਰਹੇ ਆ।
ਬਿਲਕੁਲ। ਹੁਣ ਦੇਖੋ, ਵਿਦੇਸ਼ ਮੰਤਰੀ ਦਾ ਇੱਕ ਬਿਆਨ ਹੈ ਕਿ ਜਦੋਂ ਅਸੀਂ ਹਮਲਾ ਕਰਨਾ ਸੀ ਆਪਰੇਸ਼ਨ ਸਿੰਦੂਰ ਅੱਤਵਾਦੀ ਕੈਂਪਾਂ ਤੇ, ਤੇ ਅਸੀਂ ਪਾਕਿਸਤਾਨ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਜਾਂ ਜਾਣਕਾਰੀ ਦਿੱਤੀ ਸੀ ਵੀ ਸਾਡਾ ਹਮਲਾ ਜਿਹੜਾ ਹੈ ਉਹ ਅੱਤਵਾਦੀ ਕੈਂਪਾਂ ਤੇ ਹੈ, ਅਸੀਂ ਜਿਹੜੇ ਉਹ ਸਟਰਕਚਰ ਨੇ ਅਸੀਂ ਉੱਥੇ ਹਮਲਾ ਕਰਾਂਗੇ, ਅਸੀਂ ਨਾ ਆਮ ਲੋਕਾਂ ਨੂੰ ਨਿਸ਼ਾਨਾ ਬਣਾਵਾਂਗੇ ਨਾ ਫੌਜ ਨੂੰ ਨਿਸ਼ਾਨਾ ਬਣਾਵਾਂਗੇ। ਦੇਖਿਆ ਜਾਵੇ ਤੇ ਵਿਦੇਸ਼ ਮੰਤਰੀ ਦਾ ਜਿਹੜਾ ਇਹ ਬਿਆਨ ਹੈ ਇਹਦੇ 'ਚ ਕੋਈ ਗਲਤ ਗੱਲ ਵੀ ਨਹੀਂ। ਅਗਰ ਅੱਤਵਾਦੀ ਕੈਂਪਾਂ ਤੇ ਹਮਲਾ ਕਰਨਾ ਸੀ ਤੇ ਚੇਤਾਵਨੀ ਦੇ ਦਿੱਤੀ ਗਈ। ਸੰਦੀਪ ਜੀ, ਇਹ ਚੇਤਾਵਨੀ ਪਤਾ ਕਿਉਂ ਦੇਣੀ ਪਈ? ਨਹੀਂ,
ਸਵਾਲ ਤੇ ਉਹ ਬੰਦੇ ਦੇ ਭੱਜ ਜਾਣਗੇ ਜਿਹੜੇ ਅੱਤਵਾਦੀ ਆ ਜਾਂ ਜਿਹੜੇ ਦਹਿਸ਼ਤਗਰਦ।
ਸਰਕਾਰ ਨੂੰ ਚੇਤਾਵਨੀ ਕਿਉਂ ਦੇਣੀ ਪਈ, ਮੈਂ ਉਹਦੇ ਤੇ ਆਉਣਾ। ਅਸਲ 'ਚ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਅੱਤਵਾਦੀਆਂ ਨੇ, ਸਾਡੇ 26 ਲੋਕ ਸਾਡੇ ਮਾਰੇ ਗਏ, ਇੱਕ ਨੇਪਾਲ ਦਾ ਸੀ। ਉਸ ਤੋਂ ਬਾਅਦ ਭਾਰਤ ਸਰਕਾਰ ਕੋਲੇ ਸਮਾਂ ਸੀ ਕਿ ਉਹ ਤੁਰੰਤ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਉੱਥੇ ਅੱਤਵਾਦੀ ਕੈਂਪਾਂ ਤੇ ਹਮਲਾ ਕਰ ਸਕਦੇ ਸੀ। ਪਰ ਸਾਡੇ ਦੇਸ਼ 'ਚ ਪੋਲੀਟੀਕਲ ਲੀਡਰਾਂ ਨੇ ਇਸ ਤਰੀਕੇ ਦਾ ਮਾਹੌਲ ਬਣਾਇਆ ਕਿ ਉਹ ਪਾਕਿਸਤਾਨ ਨੂੰ ਇੱਕ ਤਰੀਕੇ ਨਾਲ ਉਹਨਾਂ ਦੇ ਭਾਸ਼ਾ 'ਚੋਂ ਇਹ ਗੱਲ ਨਿਕਲਦੀ ਸੀ ਵੀ ਜੰਗ 'ਚ ਹਰਾਉਣਗੇ, ਉਹ ਪੂਰਾ ਤਬਾਹ ਕਰ ਦੇਣਗੇ, ਮਿੱਟੀ 'ਚ ਮਿਲਾ ਦੇਣਗੇ ਅੱਤਵਾਦੀਆਂ ਨੂੰ। ਇਸ ਤਰ੍ਹਾਂ ਦਾ ਭਾਰਤ ਜਵਾਬ ਦੇਵੇਗਾ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਪੋਲੀਟੀਕਲ ਲੀਡਰਾਂ ਦੇ ਜਿਹੜੇ ਬਿਆਨ ਨੇ ਸੰਦੀਪ ਜੀ, ਉਹ ਇਸ ਸ਼੍ਰੇਣੀ ਦੇ ਸੀ। ਉਹਦੇ ਨਾਲ ਹੋਇਆ ਕਿ ਪਾਕਿਸਤਾਨ ਤੱਕ ਵੀ ਇਹ ਸੁਨੇਹਾ ਚੱਲ ਗਿਆ ਕਿ ਭਾਰਤ ਕਿਸੇ ਸਮੇਂ ਵੀ ਹਮਲਾ ਕਰ ਸਕਦਾ ਹੈ। ਜ਼ੁਬਾਨੀ ਲੀਡਰਾਂ ਦੀ ਜਿਹੜੀ ਬਿਆਨਬਾਜ਼ੀ ਸੀ ਬੜੀ ਕੌੜੀ ਸੀ। ਉਸ ਤੋਂ ਬਾਅਦ ਪਾਕਿਸਤਾਨ ਦੇ ਲੀਡਰਾਂ ਦੀ ਬਿਆਨਬਾਜ਼ੀ ਆ ਗਈ। ਉਹਨਾਂ ਦਾ ਵੀ ਇੱਕ ਸਾਬਕਾ ਮੰਤਰੀ ਸੀ, ਪਤਾ ਨਹੀਂ ਮੌਜੂਦਾ ਮੰਤਰੀ ਸੀ, ਕਹਿੰਦਾ ਸਾਡੇ ਕੋਲੇ ਪੌਣੇ ਪੌਣੇ ਕਿਲੋ ਦੇ ਪਏ ਆ। ਮਤਲਬ ਜਿਹੜੀ ਮੌਜੂਦਾ ਮੰਤਰੀ, ਜਿਹੜਾ ਇੱਕ ਦੂਜੇ ਨੂੰ ਚੇਤਾਵਨੀ ਦੇਣ ਦਾ ਪੱਧਰ ਸੀ ਉਹ ਬਹੁਤ ਖਤਰਨਾਕ ਸੀ।
ਮੌਜੂਦਾ ਮੰਤਰੀ ਹੋਇਆ।
ਉਹ ਇਸ ਤਰ੍ਹਾਂ ਦਾ ਸੀ ਜਿਵੇਂ ਇਹ ਇਸ਼ਾਰਾ ਜੰਗ ਵੱਲ ਹੋ ਰਿਹਾ ਹੈ। ਇਸ ਕਰਕੇ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਸਾਡੇ ਵਿਦੇਸ਼ ਮੰਤਰੀ ਵੱਲੋਂ ਜਾਂ ਸਾਡੀ ਸਰਕਾਰ ਵੱਲੋਂ ਪਾਕਿਸਤਾਨ ਨੂੰ ਦੱਸਣਾ ਪਿਆ ਕਿ ਅਸੀਂ ਜਿਹੜਾ ਇਹ ਹਮਲਾ ਕਰ ਰਹੇ ਹਾਂ, ਅਸੀਂ ਜੰਗ ਦੀ ਸ਼ੁਰੂਆਤ ਨਹੀਂ ਕਰ ਰਹੇ, ਅਸੀਂ ਤਾਂ ਅੱਤਵਾਦੀ ਕੈਂਪਾਂ ਤੇ ਹਮਲਾ ਕਰਨਾ ਹੈ। ਹੁਣ ਰਾਹੁਲ ਗਾਂਧੀ ਇਸ ਗੱਲ ਤੋਂ ਨਾਰਾਜ਼ ਹੋ ਗਏ, ਵਿਰੋਧੀ ਧਿਰ ਦੇ ਲੀਡਰ ਨੇ। ਉਹ ਕਹਿੰਦੇ ਆਪਰੇਸ਼ਨ ਸਿੰਦੂਰ ਬਾਰੇ ਪਾਕਿਸਤਾਨ ਨੂੰ ਪਹਿਲਾਂ ਦੱਸਣਾ ਗਲਤ ਸੀ। ਪੂਰੇ ਮੁਲਕ ਦੇ ਵਿੱਚ ਕਾਂਗਰਸ ਦੇ ਲੀਡਰ ਬੀਜੇਪੀ ਸਰਕਾਰ ਨੂੰ ਦੋ ਤਿੰਨ ਗੱਲਾਂ ਤੇ ਨਿਸ਼ਾਨਾ ਬਣਾ ਰਹੇ ਨੇ। ਪਹਿਲਾ, ਕਿ ਤੁਸੀਂ ਟਰੰਪ ਨੇ ਕਿਵੇਂ ਅਨਾਉਂਸਮੈਂਟ ਕਰਤੀ ਜੰਗਬੰਦੀ ਦੀ, ਤੁਸੀਂ ਟਰੰਪ ਨੂੰ ਇਨਕਾਰ ਕਿਉਂ ਨਹੀਂ ਕਰਦੇ, ਤੁਸੀਂ ਪਾਰਲੀਮੈਂਟ ਦਾ ਸੈਸ਼ਨ ਕਿਉਂ ਨਹੀਂ ਬੁਲਾਉਂਦੇ? ਪਾਰਲੀਮੈਂਟ ਦਾ ਸੈਸ਼ਨ ਹਜੇ ਤੱਕ ਨਹੀਂ ਬੁਲਾਇਆ ਗਿਆ ਭਾਰਤ ਸਰਕਾਰ ਵੱਲੋਂ। ਔਰ ਤੀਜਾ, ਰਾਹੁਲ ਗਾਂਧੀ ਕਹਿੰਦੇ ਵੀ ਤੁਸੀਂ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਪਾਕਿਸਤਾਨ ਨੂੰ ਕਿਉਂ ਦੱਸਿਆ? ਹੁਣ ਇਹ ਤਿੰਨੇ ਸਵਾਲ ਬੀਜੇਪੀ ਦੇ ਲੀਡਰਾਂ ਤੋਂ ਵਿਰੋਧੀ ਧਿਰ ਦੇ ਲੋਕ ਪੁੱਛਦੇ ਨੇ। ਔਰ ਇਸੇ ਤਰ੍ਹਾਂ ਜਿਹੜਾ ਹਰਿਆਣੇ ਦਾ ਡਿਪਟੀ ਸਪੀਕਰ ਹੈ, ਇਹਦਾ ਨਾਮ ਹੈ ਡਾਕਟਰ ਕ੍ਰਿਸ਼ਨ ਮਿੱਡਾ। ਦੇਖੋ, ਡਾਕਟਰ ਕ੍ਰਿਸ਼ਨ ਮਿੱਡਾ ਨੇ ਜਾਂ ਤਾਂ ਇਹ ਕੋਈ ਪ੍ਰੈਕਟਿਸ ਵਾਲੇ ਡਾਕਟਰ ਹੋਣਗੇ ਸਿਹਤ ਦੇ, ਜਾਂ ਇਹ ਪੜ੍ਹਾਈ ਲਿਖਾਈ ਵਾਲੇ ਡਾਕਟਰ ਹੋਣਗੇ ਕਿ ਡਾਕਟਰੇਟ ਕੀਤੀ ਹੈ। ਸੋ ਇੰਨਾ ਪੜ੍ਹਿਆ ਲਿਖਿਆ ਵਿਅਕਤੀ ਤੇ ਇਸ ਵਿਅਕਤੀ ਦੀ ਜ਼ੁਬਾਨ ਚੋਂ ਜਿਹੜੇ ਸ਼ਬਦ ਨਿਕਲੇ ਨੇ, ਉਹ ਬਹੁਤ ਮਾੜੇ ਨਿਕਲੇ ਨੇ। ਹੁਣ ਆਪਰੇਸ਼ਨ ਸਿੰਦੂਰ ਤੇ ਜਿਹੜੇ ਲੋਕ ਸਵਾਲ ਚੱਕ ਰਹੇ ਨੇ, ਉਹ ਦੇਸ਼ ਵਿਰੋਧੀ ਨਹੀਂ ਹੈ, ਉਹ ਗੱਦਾਰ ਨਹੀਂ ਹੈ। ਉਹਨਾਂ ਦਾ ਹੱਕ ਹੈ ਸਵਾਲ ਪੁੱਛਣਾ, ਕਿਉਂਕਿ ਸਰਕਾਰ ਦੇ ਉੱਤਰ ਤੋਂ ਲੋਕ ਸੰਤੁਸ਼ਟ ਨਹੀਂ ਹੋ ਰਹੇ। ਹਜੇ ਤੱਕ ਨਹੀਂ ਦੱਸਿਆ ਸਰਕਾਰ ਨੇ ਕਿ ਟਰੰਪ ਦੇ ਨਾਲ ਕੀ ਗੱਲਬਾਤ ਹੋਈ, ਟਰੰਪ ਨੇ ਕਿਉਂ ਐਲਾਨ।
ਨਹੀਂ, ਹੁਣ ਤੇ ਸ਼ਾਇਦ ਆਪਾਂ ਕੱਲ ਵੀ ਗੱਲ ਕੀਤੀ ਸੀ, ਟਰੰਪ ਤੇ ਓਪਨਲੀ ਹੁਣ ਕਹਿ ਰਹੇ ਆ ਵੀ ਮੈਂ ਜੰਗ ਰੁਕਾਈ ਆ, ਨਿਊਕਲੀਅਰ ਵਾਰ ਸੀ, ਪਰ ਮੈਨੂੰ ਕ੍ਰੈਡਿਟ ਮਿਲਣਾ ਨਹੀਂ ਇਹਦਾ ਕਦੀ। ਹੁਣ ਉਹ ਵੀ ਖੁੱਲ੍ਹ ਕੇ ਮੈਦਾਨ 'ਚ ਆਏ ਹੋਏ ਆ।
ਨਹੀਂ, ਟਰੰਪ ਤਾਂ ਖੁੱਲ੍ਹ ਕੇ ਕਹਿ ਰਿਹਾ, ਟਰੰਪ ਤਾਂ ਹਰ ਜਗ੍ਹਾ ਤੇ ਕਹਿ ਰਿਹਾ, ਪਰ ਸਾਡੀ ਸਰਕਾਰ ਨੇ ਇਹਦੇ ਤੇ ਲੋਕਾਂ ਨੂੰ ਸਫਾਈ ਨਹੀਂ ਦਿੱਤੀ, ਜਿਹੜੀ ਵਿਰੋਧੀ ਧਿਰ ਵੀ ਸਫਾਈ ਮੰਗ ਰਹੀ ਹੈ। ਹੁਣ ਆਪਰੇਸ਼ਨ ਸਿੰਦੂਰ ਤੇ ਜਿਹੜੇ ਸਵਾਲ ਉੱਠ ਰਹੇ ਸੀ, ਉਹਦੇ ਤੇ ਜਿਹੜੇ ਡਾਕਟਰ ਕ੍ਰਿਸ਼ਨ ਮਿੱਡਾ ਨੇ, ਜਿਹੜੇ ਦੂਜੀ ਤੀਜੀ ਵਾਰ ਦੇ ਐਮਐਲਏ ਨੇ, ਵਿਧਾਨ ਸਭਾ ਦੇ ਡਿਪਟੀ ਸਪੀਕਰ ਨੇ, ਉਹ ਕਹਿੰਦੇ ਵਿਰੋਧੀਆਂ ਨੂੰ, ਵਿਰੋਧੀ ਧਿਰਾਂ ਨੂੰ ਕਹਿੰਦੇ ਭਗਵਾਨ ਦਾ ਸ਼ੁਕਰ ਹੈ ਇਹ ਆਪਣੀ ਮਾਂ ਤੋਂ ਸਬੂਤ ਨਹੀਂ ਮੰਗ ਰਹੇ, ਇਹ ਆਪਣੀ ਮਾਂ ਤੋਂ ਸਬੂਤ ਨਹੀਂ ਮੰਗ ਰਹੇ। ਮਤਲਬ ਇਸ ਤਰੀਕੇ ਦੇ ਸ਼ਬਦ, ਮੈਨੂੰ ਲੱਗਦਾ ਗਾਲ ਵੀ ਇਹਦੇ ਅੱਗੇ ਛੋਟੀ ਹੈ, ਇਸ ਤੋਂ ਵੱਡੀ ਗਾਲ ਨਹੀਂ ਹੋ ਸਕਦੀ। ਹੁਣ
ਤੇ ਇਹਨਾਂ ਤੇ ਕਾਰਵਾਈ ਕੋਈ ਨਹੀਂ ਹੋਣੀ, ਤੁਸੀਂ ਦੇਖ ਲੈਣਾ, ਕਾਰਵਾਈ ਨਹੀਂ ਹੋਣੀ ਇਹਨਾਂ ਤੇ ਕਿਸੇ ਕਿਸਮ ਦੀ।
ਜਿਹੜੇ ਪ੍ਰਬੰਧ ਦੀ ਕਾਰਵਾਈ ਕਰਨੀ ਹੈ ਸੰਦੀਪ ਜੀ, ਇਹ ਉਸੇ ਪ੍ਰਬੰਧ ਦਾ ਹਿੱਸਾ ਨੇ। ਬੀਜੇਪੀ ਦੇ ਵਿੱਚ ਉਸ ਮੰਤਰੀ ਤੇ ਕੋਈ ਕਾਰਵਾਈ ਨਹੀਂ ਹੋਈ। ਇਹਦਾ ਮਤਲਬ ਹੈ ਮੱਧ ਪ੍ਰਦੇਸ਼ ਦਾ ਜਿਹੜਾ ਮੁੱਖ ਮੰਤਰੀ ਹੈ, ਉਹਦੀ ਤਾਕਤ ਹੀ ਹੈ ਨਹੀਂ ਕਿ ਉਹ ਆਪਣੇ ਕਿਸੇ ਮੰਤਰੀ ਨੂੰ ਹਟਾ ਦੇ। ਕਿਉਂ? ਕਿਉਂਕਿ ਮੰਤਰੀ ਤੈਅ ਹੁੰਦੇ ਨੇ ਉੱਪਰੋਂ ਦਿੱਲੀ ਤੋਂ। ਸੋ ਮੁੱਖ ਮੰਤਰੀ ਦੀ ਐਡੀ ਹੈਸੀਅਤ ਨਹੀਂ ਹੈ ਕਿ ਉਹ ਆਪਣੇ ਕਿਸੇ ਮੰਤਰੀ ਨੂੰ ਹਟਾ ਦੇ। ਇਸੇ ਤਰ੍ਹਾਂ ਹਰਿਆਣੇ 'ਚ ਵੀ ਸੈਣੀ ਸਾਹਿਬ ਬੜੇ ਸਿਆਣੇ ਮੁੱਖ ਮੰਤਰੀ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਡਾਕਟਰ ਸੈਣੀ, ਜਿਹੜੇ ਆਪਣੇ ਮੁੱਖ ਮੰਤਰੀ ਸੈਣੀ ਨੇ, ਨਾਇਬ ਸਿੰਘ ਸੈਣੀ, ਉਹਨਾਂ ਦੀ ਐਡੀ ਕਿ ਉਹ ਹਟਾ ਸਕਣ ਜਿਹੜੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਨੇ ਡਾਕਟਰ ਕ੍ਰਿਸ਼ਨ ਮਿੱਡਾ, ਜਾਂ ਉਹਨਾਂ ਨੂੰ ਤਾੜ ਸਕਣ।
ਡਾਕਟਰ ਕ੍ਰਿਸ਼ਨ ਮਿੱਡਾ
ਉਹਨਾਂ ਤੇ ਕਾਰਵਾਈ ਗਵਰਨਰ ਵੀ ਕਰ ਸਕਦੇ ਆ ਜੇ ਚਾਹਣ ਤਾਂ।
ਵੀ ਇਹ ਸੰਵਿਧਾਨਿਕ ਪੋਸਟ ਤੇ ਬੈਠੇ ਨੇ। ਦੇਖੋ, ਸਰਕਾਰ ਕੇਂਦਰ 'ਚ ਬੀਜੇਪੀ ਦੀ ਹੈ, ਗਵਰਨਰ ਬੀਜੇਪੀ ਨੇ ਲਾਉਣੇ ਹੈ, ਤੇ ਗਵਰਨਰ ਕਿਉਂ ਪੰਗਾ ਲਊਗਾ ਜੀ ਸਪੀਕਰ ਨੂੰ ਹਟਾ ਕੇ? ਇਸੇ ਕਰਕੇ ਤਾਂ ਇਹਨਾਂ ਲੋਕਾਂ ਦੇ ਹੌਸਲੇ ਵਧੀ ਜਾਂਦੇ ਨੇ। ਉੱਥੇ ਡਿਪਟੀ ਸਪੀਕਰ ਕਹੀ ਜਾਂਦਾ, ਕਹਿੰਦਾ ਪੂਰਾ ਦੇਸ਼ ਔਰ ਦੇਸ਼ ਕੀ ਸੈਨਾ ਪੀਐਮ ਕੇ ਚਰਨੋਂ ਮੇਂ ਨਤਮਸਤਕ ਹੈ।
ਡਿਪਟੀ ਮੁੱਖ ਮੰਤਰੀ,
ਡਿਪਟੀ ਮੁੱਖ ਮੰਤਰੀ ਵੀ ਭਲਿਆ ਮਾਨਸਾ ਤੂੰ ਨਤਮਸਤਕ ਹੋ ਪ੍ਰਧਾਨ ਮੰਤਰੀ ਦੇ, ਸਾਨੂੰ ਖੁਸ਼ੀ ਹੋਊਗੀ ਵੀ ਦੇਖੋ ਜੀ ਡਿਪਟੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਪੈਰਾਂ 'ਚ ਨਤਮਸਤਕ ਹੈ। ਨਾਲੇ ਪ੍ਰਧਾਨ ਮੰਤਰੀ ਦੀ ਉਮਰ ਬੜੀ ਸਿਆਣੀ ਹੈ, 74 75 ਸਾਲ ਦੇ ਹੋ ਗਏ। ਇਹ ਜਿਹੜਾ ਡਿਪਟੀ ਸੀਐਮ ਹੈ, ਕਈ ਵਾਰੀ ਇਹੋ ਜਿਹੇ ਮੰਤਰੀਆਂ ਬਾਰੇ ਨਾ ਤੂੰ ਸ਼ਬਦ ਨਿਕਲ ਜਾਂਦਾ, ਸੰਦੀਪ ਜੀ ਗੁੱਸਾ ਨਾ ਕਰਿਓ। ਸੋ ਇਹ ਜਿਹੜੇ ਇਹੋ ਜਿਹੇ ਮੰਤਰੀ ਨੇ ਕਈ, ਸੋ ਮੈਂ ਕਈ ਵਾਰੀ ਬੜਾ ਹੈਰਾਨ ਹੁੰਨਾ ਵੀ ਆਪਾਂ ਕੀ ਕਰ ਸਕਦੇ ਹਾਂ। ਆਪਾਂ ਇਹੀ ਕਹਿ ਸਕਦੇ ਹਾਂ ਵੀ ਰੱਬ ਇਹਨਾਂ ਨੂੰ ਚੰਗੀ ਬੁੱਧੀ ਦੇਵੇ, ਰੱਬ ਇਹਨਾਂ ਦਾ ਭਲਾ ਕਰੇ, ਇਹੀ ਕਹਿ ਸਕਦੇ ਹਾਂ ਆਪਾਂ ਸੰਦੀਪ ਜੀ। ਕਿਉਂਕਿ ਜਾਂ ਹੁਣ ਫਿਰ ਲੋਕ ਹੀ ਫੈਸਲਾ ਕਰਦੇ ਹੁੰਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਸ ਤਰੀਕੇ ਦੇ ਬਿਆਨ ਇਹਨਾਂ ਮੰਤਰੀਆਂ ਨੂੰ ਨਹੀਂ ਦੇਣੇ ਚਾਹੀਦੇ ਬੀਜੇਪੀ ਵਾਲਿਆਂ ਨੂੰ। ਕਿਤੇ ਨਾ ਕਿਤੇ ਇਹ ਹਤਾਸ਼ਾ ਚੋਂ ਵੀ ਨਿਕਲਦੇ ਨੇ, ਕਿਉਂਕਿ ਬੀਜੇਪੀ ਦੇ ਮੰਤਰੀ, ਉਹਨਾਂ ਦਾ ਪੂਰਾ ਜ਼ੋਰ ਮਨਦੀਪ ਜੀ ਇਹ ਸਮਝਾਉਣ 'ਚ ਲੱਗਿਆ ਪਿਆ ਕਿ ਅਸੀਂ ਇਹ ਜੰਗ ਜਿੱਤ ਗਏ। ਉਹਨਾਂ ਦੇ ਕਹਿਣ ਦਾ ਮਤਲਬ
ਇਸੇ ਕਰਕੇ ਤੇ ਡੱਲਾ ਸਾਹਿਬ ਉਹ ਜਿਹੜੇ ਸੱਤ ਬੰਦਿਆਂ ਦਾ ਇੱਕ ਵਫਦ ਬਣਾ ਕੇ ਜਿਹੜੇ ਪੋਲੀਟੀਸ਼ੀਅਨਸ ਸਾਡੇ ਵੱਖ-ਵੱਖ ਮੁਲਕਾਂ 'ਚ ਜਾਣਗੇ, ਮਤਲਬ ਕੱਲ ਵੀ ਆਪਾਂ ਗੱਲ ਕੀਤੀ ਸੀ ਵੀ ਇਨਫੋਰਮੇਸ਼ਨ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ ਜੇ ਇੱਕ ਚੀਜ਼ ਜਿੱਤੀ ਹੋਈ ਹੈ ਜਾਂ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਜਾਂ ਸਾਡਾ ਹੱਥ ਉੱਪਰ ਰਹਿ ਗਿਆ, ਇਹ ਜਾ ਜਾ ਕੇ ਦੱਸਣਾ ਪਵੇ ਤੇ ਫਿਰ ਸਵਾਲ ਤੇ ਖੜੇ ਹੋਣਗੇ।
ਵੀ ਦੇਖੋ, ਜਿਹੜੀ ਉਹ ਗੱਲ ਚੱਲਦੀ ਹੈ ਨਾ, ਬੀਜੇਪੀ ਦੇ ਲੀਡਰ ਵਿਸ਼ਵ ਗੁਰੂ ਵਾਲੀ ਗੱਲ ਕਰਦੇ ਨੇ, ਉਹਦੀ ਤਾਂ ਹਵਾ ਨਿਕਲ ਗਈ। ਭਾਰਤ ਨੂੰ ਉਸ ਤਰ੍ਹਾਂ ਦਾ ਸਾਥ ਨਹੀਂ ਮਿਲਿਆ ਦੂਜੇ ਮੁਲਕਾਂ ਦਾ ਜਿਵੇਂ ਮਿਲਣਾ ਚਾਹੀਦਾ ਸੀ। ਸੋ ਮੈਨੂੰ ਤਾਂ ਲੱਗਦਾ ਮੋਦੀ ਸਾਹਿਬ ਨੂੰ ਵੀ ਆਪਣੇ ਵਿਦੇਸ਼ ਦੇ ਦੌਰੇ ਹੁਣ ਘਟਾ ਦੇਣੇ ਚਾਹੀਦੇ। ਮੋਦੀ ਸਾਹਿਬ ਇੰਡੀਆ 'ਚ ਹੀ ਬਹੁਤ ਕੰਮ ਕਰੋ, ਇੰਡੀਆ 'ਚ ਆਪਾਂ ਬਹੁਤ ਕੰਮ ਕਰ ਸਕਦੇ ਹਾਂ, ਵਿਦੇਸ਼ ਦੌਰੇ ਘਟਾ ਉਹਦੀ।
ਤੇ ਡੱਲਾ ਸਾਹਿਬ ਇਹ ਦੱਸੋ ਵੀ ਅੱਜ ਦੋਵਾਂ ਦੇਸ਼ਾਂ ਦੇ ਦਰਮਿਆਨ ਗੱਲ ਕਿਉਂ ਨਹੀਂ ਹੋਈ? ਇਹ ਸਭ ਤੋਂ ਵੱਡੀ ਖਬਰ ਹੈ। ਲੋਕ ਡਰੇ ਹੋਏ ਆ, ਲੋਕ ਟੀਵੀ ਦੇਖ ਰਹੇ ਆ, YouTube ਦੇਖ ਰਹੇ ਆ, ਕੁਝ ਸਾਨੂੰ ਸੰਪਰਕ ਕਰ ਰਹੇ ਵੀ ਕੀ ਬਣਿਆ ਕੀ ਬਣਿਆ, ਤੇ ਉਹ ਕੋਈ ਗੱਲਬਾਤ ਨਹੀਂ।
ਦੇਖੋ, ਇਹਦੇ 'ਚ ਅਸੀਂ ਇਹ ਗੱਲ ਸਮਝੀਏ, ਜਦੋਂ ਤੱਕ ਅਗਲੀ ਗੱਲਬਾਤ ਨਹੀਂ ਹੁੰਦੀ, ਭਾਵੇਂ ਉਹਦੀ ਡੇਟ ਫਿਕਸ ਹੋ ਜਾਂਦੀ ਹੈ ਕਿ 18 ਨੂੰ ਸੀ, ਅਗਰ 18 ਨੂੰ ਗੱਲਬਾਤ ਨਹੀਂ ਹੁੰਦੀ ਤੇ ਸੀਜ਼ ਫਾਇਰ ਹੈ ਜਿਹੜੀ ਉਹ ਉਸੇ ਤਰ੍ਹਾਂ ਬਰਕਰਾਰ ਰਹਿੰਦੀ ਹੈ। ਸੀਜ਼ ਫਾਇਰ ਜਾਂ ਜੰਗਬੰਦੀ ਉਹ ਟੁੱਟਦੀ ਨਹੀਂ। ਸੋ ਇਹ ਜੰਗਬੰਦੀ ਬਿਲਕੁਲ ਉਸੇ ਤਰ੍ਹਾਂ ਅੱਗੇ ਵਧੇਗੀ। ਮੁਲਾਕਾਤ ਅਗਰ ਅੱਜ ਨਹੀਂ ਹੋਈ, ਜਿਹੜੇ Director General of Military Operations ਨੇ, ਇਹ ਕੱਲ ਹੋ ਸਕਦੀ, ਪਰਸੋਂ ਹੋ ਸਕਦੀ, ਆਉਂਦੇ ਦਿਨਾਂ 'ਚ ਹੋ ਸਕਦੀ ਹੈ। ਪਰ
ਡੱਲਾ ਸਾਹਿਬ ਸਵਾਲ ਇੱਥੇ ਇਹ ਆ ਨਾ ਵੀ ਕਿਤੇ ਕੋਈ ਰੇੜਕਾ ਤੇ ਨਹੀਂ, ਵੀ ਕਿਸੇ ਗੱਲ ਨੂੰ ਲੈ ਕੇ ਕਨਫਲਿਕਟ ਤੇ ਨਹੀਂ, ਵੀ ਜਿੱਦਾਂ ਸਿੰਧੂ ਜਲ ਸਮਝੌਤਾ, ਸ਼ਿਮਲਾ ਟ੍ਰੀਟੀ ਆ, ਫਿਰ ਪੀਓਕੇ ਦੀ ਗੱਲ ਹੈ, ਮਤਲਬ ਕਿਤੇ ਨਾ ਕਿਤੇ ਕੋਈ ਗੱਲ ਇਹੋ ਜਿਹੀ ਆ ਜਿਹੜੇ ਦੋਵਾਂ ਦੇਸ਼ਾਂ ਦੇ ਦਰਮਿਆਨ ਹਜੇ ਉਹ ਪੁਲ ਨਿਰਮਾਣ ਹੋਣ ਨਹੀਂ ਦੇ ਰਹੀ।
ਵੀ ਦੇਖੋ, ਰੇੜਕੇ ਤਾਂ ਬਹੁਤ ਹੈ। ਭਾਰਤ ਸਰਕਾਰ ਕਸ਼ਮੀਰ ਤੋਂ ਇਲਾਵਾ ਕਿਸੇ ਮਸਲੇ ਤੇ ਗੱਲ ਨਹੀਂ ਕਰਨਾ ਚਾਹੁੰਦੀ। ਭਾਰਤ ਸਰਕਾਰ ਕਹਿੰਦੀ ਕਸ਼ਮੀਰ ਸਾਨੂੰ ਛੱਡੋ। ਇਹ ਲੀਗਲ ਦਾਅਵਾ ਠੀਕ ਹੈ, ਇਹ ਮੈਂ ਇਹਦਾ ਸਮਰਥਨ ਕਰਦਾ ਇਸ ਦਾਅਵੇ ਦਾ ਕਿ ਠੀਕ ਹੈ, ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ ਜਿਹੜਾ, ਉਹ ਭਾਰਤ ਦਾ ਹਿੱਸਾ ਹੈ, ਸਾਨੂੰ ਮਿਲਣਾ ਚਾਹੀਦਾ। ਹੁਣ ਭਾਰਤ ਸਰਕਾਰ ਕਹਿੰਦੀ ਅਸੀਂ ਅੱਤਵਾਦੀਆਂ ਦੀ ਲਿਸਟ ਦਿੱਤੀ ਹੋਈ ਹੈ, ਸਾਨੂੰ ਅੱਤਵਾਦੀ ਦਿਓ। ਪਾਕਿਸਤਾਨ ਦੀ ਸਰਕਾਰ ਕਹਿੰਦੀ ਪਹਿਲਾਂ ਪਾਣੀਆਂ ਦੇ ਮਸਲੇ ਤੇ ਅਸੀਂ ਗੱਲ ਤੋਰੀਏ, ਅਸੀਂ ਇੱਕ ਡੈਪੂਟੇਸ਼ਨ ਦੇ ਰੂਪ ਚ ਇੰਡੀਆ ਪਾਕਿਸਤਾਨ ਗੱਲ ਕਰੇ, ਸਾਰੇ ਮਸਲਿਆਂ ਤੇ ਗੱਲ ਹੋਵੇ। ਔਰ ਉਧਰ ਪਾਕਿਸਤਾਨ ਨੇ ਤਾਂ ਇਹ ਵੀ ਫੈਸਲਾ ਕਰਤਾ, ਜਿਹੜਾ ਲਸ਼ਕਰ ਦਾ ਹੈੱਡਕੁਆਟਰ, 9 ਅੱਤਵਾਦੀ ਕੈਂਪ ਜਦੋਂ ਨਿਸ਼ਾਨਾ ਬਣਾਏ ਗਏ ਸੀ ਤੇ ਲਸ਼ਕਰ ਦਾ ਹੈੱਡਕੁਆਟਰ ਸੀ ਪਾਕਿਸਤਾਨ ਦੇ ਵਿੱਚ, ਉਹ ਵੀ ਤੋੜਿਆ ਗਿਆ ਸੀ ਸਾਡੇ ਹਮਲੇ 'ਚ, ਤੇ ਪਾਕਿਸਤਾਨ ਦੀ ਸਰਕਾਰ ਉਹਨੂੰ ਆਪਣੇ ਖਰਚੇ ਤੇ ਬਣਾਏਗੀ। ਹੁਣ ਉਹਨਾਂ ਨੇ ਤਾਂ ਉਹ ਇਹ ਮੰਨਦੇ ਨਹੀਂ ਕਿ ਅੱਤਵਾਦੀ ਪਾਕਿਸਤਾਨ ਵਾਲੇ ਪਾਸਿਓਂ ਹਮਲਾ ਕੀਤਾ ਭਾਰਤ 'ਚ, ਉਹ ਸਵੀਕਾਰ ਨਹੀਂ ਕਰਦੇ। ਉਹ ਕਹਿੰਦੇ ਨਾ ਅਸੀਂ ਅੱਤਵਾਦੀਆਂ ਨੂੰ ਟ੍ਰੇਨਿੰਗ ਦਈਏ, ਨਾ ਸਾਡੇ ਅੱਤਵਾਦੀਆਂ ਦੇ ਕੈਂਪ ਚੱਲਦੇ ਨੇ। ਔਰ ਟਰੰਪ ਦਾ ਵੀ ਇਹਨਾਂ ਨੂੰ ਸਾਥ ਨਹੀਂ ਮਿਲਿਆ। ਸੋ ਉਹ ਸਾਰੀਆਂ ਗੱਲਾਂ, ਰੇੜਕਾ ਤਾਂ ਬਣਿਆ ਹੋਇਆ ਜੰਗਬੰਦੀ ਦੀ ਗੱਲਬਾਤ ਦੇ ਵਿੱਚ, ਪਰ ਇਹ ਗੱਲਬਾਤ ਕਦੋਂ ਅੱਗੇ ਵਧਦੀ ਹੈ ਉਸ ਦਿਨ ਦਾ ਇੰਤਜ਼ਾਰ ਰਹੇਗਾ। ਬਾਕੀ ਚਿੰਤਾਵਾਂ ਜਿਹੜੀਆਂ ਨੇ ਉਹ ਸਾਡੇ ਮਾਸੂਮ ਮਨਾਂ 'ਚ ਬਣੀਆਂ ਹੋਈਆਂ ਨੇ। ਮੈਂ ਰਿਪੋਰਟਾਂ ਦੇਖ ਰਿਹਾ ਸੀ ਸੰਦੀਪ ਜੀ, Punjab ਦੀ 520-25 ਤੋਂ ਵੱਧ ਜਿਹੜੀ ਸਰਹੱਦ ਹੈ ਉਹ ਪਾਕਿਸਤਾਨ ਦੇ ਨਾਲ ਸਿੱਧੀ ਲੱਗਦੀ ਹੈ ਔਰ ਸਾਰੀ ਸਾਰੀ ਸਰਹੱਦ ਖੁੱਲੀ ਹੈ, ਭਾਵੇਂ ਕਿਤੇ ਕੰਡਿਆਲੀ ਤਾਰ ਹੈ ਕਿਤੇ ਨਹੀਂ ਹੈ।
ਬਿਲਕੁਲ 534 ਕਿਲੋਮੀਟਰ।
ਹੁਣ ਅਸੀਂ ਜੇ ਸ਼ੁਰੂ ਹੋ ਜਾਈਏ ਨਾ ਪਠਾਨਕੋਟ ਤੋਂ, ਪਠਾਨਕੋਟ ਲੈ ਲਓ ਤੁਸੀਂ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਆ ਸਾਡੇ 6 ਜ਼ਿਲ੍ਹੇ ਆ ਜਾਂਦੇ ਨੇ। 6 ਜ਼ਿਲ੍ਹਿਆਂ ਦੀ ਸਾਡੀ ਜਿਹੜੀ ਸਰਹੱਦ ਹੈ ਪਾਕਿਸਤਾਨ ਦੇ ਨਾਲ ਲੱਗਦੀ ਹੈ। ਔਰ ਜਿਹੜੇ ਸਾਡੇ ਪਿੰਡ ਸਰਹੱਦਾਂ ਦੇ ਨੇੜੇ ਤੇੜੇ ਨੇ, ਉਹ ਪਿੰਡਾਂ ਦੇ ਵਿੱਚ, ਕਿਉਂਕਿ 71 ਤੋਂ ਬਾਅਦ ਜੰਗ ਨਹੀਂ ਹੋਈ, ਕਾਰਗਿਲ ਦੀ ਜੰਗ ਹੈ ਜਿਹੜੀ ਉਹਦਾ ਨਿਸ਼ਾਨਾ Punjab ਨਹੀਂ ਸੀ। ਸੋ ਬਹੁਤ ਸਾਰੇ ਲੋਕਾਂ ਨੇ ਜਿਹੜੇ ਪੁਰਾਣੇ ਉਹਨਾਂ ਦੇ ਬੰਕਰ ਬਣੇ ਹੋਏ ਸੀ ਘਰਾਂ 'ਚ, ਉਹ ਕੱਢਣੇ ਸ਼ੁਰੂ ਕਰਤੇ, ਖੋਲ੍ਹ ਲਏ, ਉਹਨਾਂ ਬੰਕਰਾਂ ਦੀ ਸਾਫ਼ ਸਫਾਈ ਸ਼ੁਰੂ ਕਰਤੀ। ਕਿਉਂਕਿ ਇਸ ਵਾਰ ਜਿੰਨੀ ਤੇਜ਼ੀ ਦੇ ਨਾਲ ਭਾਰਤ ਤੇ ਪਾਕਿਸਤਾਨ 'ਚ ਰਿਸ਼ਤੇ ਵਿਗੜੇ, ਲੋਕਾਂ ਨੂੰ ਬੰਕਰ ਖੋਲ੍ਹਣ ਦਾ ਮੌਕਾ ਹੀ ਨਹੀਂ ਮਿਲਿਆ, ਲੋਕਾਂ ਨੂੰ ਘਰ-ਬਾਰ ਛੱਡ ਕੇ ਆਪਣੇ ਜਾਣੇ ਪਏ। ਹੁਣ ਲੋਕ ਬੰਕਰ ਖੋਲ੍ਹ ਰਹੇ ਨੇ ਆਪਣੇ, ਔਰ ਲੋਕਾਂ ਨੇ ਨਵੇਂ ਬੰਕਰ ਬਣਾਉਣ ਦੀਆਂ ਤਿਆਰੀਆਂ ਕਰ ਲਈਆਂ। ਕਈ ਲੋਕ ਆਪਣੇ ਵਿਹੜਿਆਂ 'ਚ ਬੰਕਰ ਬਣਾ ਰਹੇ ਨੇ, 8-8, 10-10 ਫੁੱਟ ਕਮਰੇ। ਸ਼ਹਿਰ ਦੇ ਵਿੱਚ ਭਾਵੇਂ ਅਸੀਂ ਇਹਨੂੰ ਬੇਸਮੈਂਟ ਕਹਿ ਦਿੰਦੇ ਹਾਂ, ਉਹਦੇ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ, ਉਹਦੇ 'ਚ ਤਾਜ਼ੀ ਹਵਾ ਉਹਦੇ 'ਚ ਆਵੇ, ਪਾਈਪਾਂ ਵਗੈਰਾ ਪਾ ਕੇ ਬੰਕਰਾਂ 'ਚੋਂ ਦੂਰ ਬਾਹਰ ਕੱਢੀਆਂ ਜਾ ਰਹੀਆਂ ਨੇ ਅਸਮਾਨ 'ਚ ਤਾਂ ਕਿ ਹਵਾ ਉਹਦੇ ਵਿੱਚ ਆਵੇ। ਉਹਦੇ ਵਿੱਚ ਰੇਡੀਓ ਟੈਲੀਵਿਜ਼ਨ ਤੱਕ ਦੀਆਂ ਤਾਰਾਂ ਪਵਾ ਰਹੇ ਨੇ ਵੀ ਕਿਤੇ ਇਹੋ ਜਿਹਾ ਮੌਕਾ ਦੁਬਾਰਾ ਬਣਿਆ ਤੇ ਘੱਟੋ ਘੱਟ ਕੇਬਲ ਤਾਰ ਦੇ ਜ਼ਰੀਏ, ਟੈਲੀਵਿਜ਼ਨ ਦੇ ਜ਼ਰੀਏ ਥੱਲੇ ਬੈਠੇ ਸਭ ਕੁਝ ਪਤਾ ਤਾਂ ਲੱਗਦਾ ਰਹੇ। ਉਂਝ ਤਾਂ ਅੱਜਕੱਲ ਮੋਬਾਈਲ ਫੋਨ ਹਰ ਕਿਸੇ ਕੋਲੇ ਹੈ। ਸੋ ਜਿਹੜੇ ਸਰਹੱਦਾਂ ਦੇ 6 ਜ਼ਿਲ੍ਹਿਆਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ, ਉਹ ਸਭ ਤੋਂ ਵੱਧ ਚਿੰਤਿਤ ਨੇ।
ਔਰ ਉਹ ਸੋਚ ਰਹੇ ਨੇ, ਕਈਆਂ ਨੇ ਬੰਕਰ ਬਣਾ ਲਏ, ਕਈ ਸੋਚ ਰਹੇ ਨੇ, ਮਿਸਤਰੀਆਂ ਨੂੰ ਦਿਖਾ ਰਹੇ ਨੇ ਵੀ ਅਸੀਂ ਵੀ ਬੰਕਰ ਬਣਾ ਲਈਏ। ਸੋ ਲੋਕਾਂ ਦੀ ਮਾਨਸਿਕ ਸਥਿਤੀ ਇਹ ਬਣੀ ਹੋਈ ਹੈ ਤੇ ਬੀਜੇਪੀ ਦੀ ਲੀਡਰਸ਼ਿਪ ਨੂੰ ਚਾਹੀਦਾ ਹੈ, ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ, ਜਿਹੜੀ punjab ਦੀ ਬੀਜੇਪੀ ਦੀ ਲੀਡਰਸ਼ਿਪ ਹੈ, ਉਹ ਵੀ ਘੱਟੋ ਘੱਟ punjab ਦੇ ਲੋਕਾਂ ਦੀ ਮਾਨਸਿਕਤਾ ਸਮਝੇ ਔਰ ਜਿਹੜੇ ਬੀਜੇਪੀ ਦੇ ਲੀਡਰ ਇਸ ਤਰ੍ਹਾਂ ਦੀਆਂ ਬੇਫਜ਼ੂਲ ਗੱਲਾਂ, ਟਿੱਪਣੀਆਂ ਕਰ ਰਹੇ ਨੇ, ਉਹਨਾਂ ਨੂੰ ਤਾੜਨਾ ਕੀਤੀ ਜਾਵੇ ਬੀਜੇਪੀ ਵੱਲੋਂ। ਉਂਝ ਜੇ ਮੈਂ ਸਿਆਸੀ ਤੌਰ ਤੇ ਦੇਖਾਂ ਸੰਦੀਪ ਜੀ, ਬੀਜੇਪੀ ਦੇ ਪਹਿਲਾਂ ਹੀ ਪੈਰ ਨਹੀਂ ਸੀ ਲੱਗ ਰਹੇ punjab 'ਚ ਔਰ ਜਿਹੜਾ ਇਹ ਜੰਗ ਦਾ
ਇੱਕ ਇੱਥੇ ਸਵਾਲ ਲੈ ਲਿਓ ਮੇਰਾ, ਮੈਨੂੰ ਚੇਤੇ ਕਰਾਤਾ ਤੁਸੀਂ। ਹੁਣ ਬੀਜੇਪੀ ਇੱਕ ਪਾਸੇ ਪੂਰਾ ਜ਼ੋਰ ਲਾ ਰਹੀ ਸੀ ਵੀ punjab ਦੇ ਵਿੱਚ ਸਾਡੇ ਕਿਸੇ ਨਾਲ ਗੱਠਜੋੜ ਹੋ ਜਾਵੇ ਜਾਂ ਸਾਡੀ ਸਰਕਾਰ ਬਣੇ। ਹੁਣ ਪੂਰੇ ਭਾਰਤ ਦੇ ਵਿੱਚ ਜਿੱਦਾਂ ਦੀ ਸਥਿਤੀ ਬਣ ਗਈ ਹੈ, ਆਪਾਂ punjab ਦੀ ਵੀ ਗੱਲ ਕਰੀਏ ਤੇ ਡਾਵਾਂਡੋਲ ਸਥਿਤੀ ਤਾਂ ਪੂਰੇ ਭਾਰਤ 'ਚ ਬਣੀ ਪਈ ਹੈ, ਤੇ ਫਿਰ punjab ਨੂੰ ਕਿਵੇਂ ਇਹ ਹੁਣ ਜਿਹੜਾ ਵਾ ਵੀ ਸਿਆਸੀ ਤੌਰ ਤੇ ਜਿੱਤਣ ਦੀ ਰਣਨੀਤੀ ਬਣਾਉਣਗੇ?
ਦੇਖੋ, ਜਿਹੜੀ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਵਰਗਾ ਮਾਹੌਲ ਬਣਿਆ, ਇਹਦੇ ਨਾਲ ਬੀਜੇਪੀ ਦੀ ਸਥਿਤੀ punjab 'ਚ ਖਰਾਬ ਹੋਈ ਹੈ। punjab ਦੇ ਲੋਕ ਜੰਗ ਨਹੀਂ ਸੀ ਚਾਹੁੰਦੇ। ਜੰਗ ਸ਼ੁਰੂ ਕਰਨ ਤੋਂ ਪਹਿਲਾਂ punjab ਦੇ ਲੋਕਾਂ ਦੀ ਰਾਏ ਲਈ ਜਾਣੀ ਚਾਹੀਦੀ ਸੀ। punjab ਦੇ ਲੋਕਾਂ ਨੂੰ ਵਕਤ ਰਹਿੰਦੇ ਮਦਦ ਕੀਤੀ ਜਾਣੀ ਚਾਹੀਦੀ ਸੀ ਉਹਨਾਂ ਨੂੰ। ਹਾਲਾਂਕਿ ਸਰਕਾਰ ਨੇ ਅਫੀਸ਼ੀਅਲ ਅਨਾਉਂਸਮੈਂਟ ਜੰਗ ਦਾ ਨਹੀਂ ਕੀਤਾ, ਸਰਕਾਰ ਇਹਨੂੰ ਜੰਗ ਨਹੀਂ ਮੰਨਦੀ, ਪਰ ਲੋਕਾਂ ਦੇ ਲਈ ਤਾਂ ਜੰਗ ਹੈ ਨਾ। ਜਦੋਂ ਰਾਤ ਨੂੰ ਡਰੋਨ ਅਸਮਾਨ 'ਚ ਉੱਡ ਰਹੇ ਨੇ, ਅੱਗਾਂ ਲੱਗ ਰਹੀਆਂ ਨੇ ਡਰੋਨਾਂ ਨੂੰ, ਧਮਾਕੇ ਹੋ ਰਹੇ ਨੇ। ਫਿਰੋਜ਼ਪੁਰ 'ਚ ਇੱਕ ਪਰਿਵਾਰ, ਤਿੰਨ ਮੈਂਬਰ ਜ਼ਖਮੀ ਹੋਏ ਡਰੋਨ ਨਾਲ, ਇੱਕ ਮਹਿਲਾ ਦੀ ਮੌਤ ਹੋ ਗਈ। ਤੇ ਜਿਹੜੇ ਬੱਚਿਆਂ ਦੇ ਦਿਲ ਦਹਿਲੇ, ਜਿਹੜੇ ਲੋਕਾਂ ਦੇ ਡਰ ਐਡਾ ਵੱਡਾ ਪੈਦਾ ਹੋਇਆ, ਜਿਸ ਤਰ੍ਹਾਂ ਨਾਲ ਅਸਮਾਨ ਤੇ ਡਰੋਨ ਅਸੀਂ ਦੇਖੇ, ਇਹ ਕੋਈ ਦੀਵਾਲੀ ਤਾਂ ਹੈ ਨਹੀਂ ਸੀ ਵੀ ਆਤਿਸ਼ਬਾਜ਼ੀਆਂ ਜਾਂ ਖੁਸ਼ੀ ਦੇਣ ਵਾਲੇ ਪਟਾਕੇ ਅਸਮਾਨ 'ਚ ਚੱਲ ਰਹੇ ਸੀ, ਇਹ ਗੋਲਾ ਬਰੂਦ ਸੀ। ਉਹ punjab ਦੇ ਲੋਕ ਇਸੇ ਕਰਕੇ ਹਮੇਸ਼ਾ ਮੰਗ ਕਰਦੇ ਨੇ ਨਾ ਕਿ ਅਸੀਂ ਸਰਹੱਦੀ ਸੂਬਾ, ਸਾਡੇ ਤੇ ਖਾਸ ਤਵੱਜੋ ਦਿਓ, ਸਾਡੀ ਐਗਰੀਕਲਚਰ ਦੀ ਨੀਤੀ ਅਲੱਗ ਹੋਵੇ, ਸਾਨੂੰ ਸਪੈਸ਼ਲ ਪੈਕੇਜ ਕੋਈ ਦਿੱਤਾ ਗਿਆ ਹੋਵੇ, ਸਾਡੀਆਂ ਸਰਹੱਦਾਂ ਨੂੰ ਵਿਕਸਿਤ ਕਰੋ। ਬਲਕਿ ਸਰਕਾਰ ਨੂੰ ਪੈਸੇ ਦੇਣੇ ਚਾਹੀਦੇ ਨੇ, ਸਰਹੱਦਾਂ ਤੇ ਜਿਹੜੇ ਲੋਕ ਨੇ ਉਹ ਸੁਰੱਖਿਆ ਦੇ ਮੱਦੇਨਜ਼ਰ ਆਪਣੇ ਘਰਾਂ 'ਚ ਬੰਕਰ ਬਣਾ ਲੈਣ। ਇਹਦੀ ਯੋਜਨਾ ਬਣਨੀ ਚਾਹੀਦੀ ਹੈ ਕਿ ਸਰਕਾਰ ਉਹਨਾਂ ਸਾਰੇ ਲੋਕਾਂ ਨੂੰ 8-8, 10-10 ਕਿਲੋਮੀਟਰ ਦੇ ਵਿੱਚ ਜਿਨ੍ਹਾਂ ਦੇ ਮਕਾਨ ਨੇ, ਉਹਨਾਂ ਨੂੰ ਪੈਸੇ ਦੇਵੇ। ਹੁਣ ਲੋਕ ਰੋਟੀ ਖਾਣ ਨੂੰ ਪੈਸੇ ਨਹੀਂ, ਮਜਬੂਰੀ 'ਚ ਬੰਕਰ ਬਣਵਾ ਰਹੇ ਨੇ ਤੇ ਬੰਕਰ ਤੇ ਪੈਸੇ ਲੱਗਣੇ ਨੇ, ਫ੍ਰੀ ਨਹੀਂ ਬਣਨਾ। ਸੋ ਬੀਜੇਪੀ ਦੀ ਸਥਿਤੀ punjab 'ਚ ਬਹੁਤੀ ਚੰਗੀ ਨਹੀਂ, ਕੋਈ ਫਾਇਦਾ ਨਹੀਂ ਹੋਇਆ ਇਸ ਜੰਗ ਦਾ, ਕੋਈ ਸਿਆਸੀ ਫਾਇਦਾ ਨਹੀਂ ਹੋਇਆ ਬੀਜੇਪੀ ਨੂੰ। ਹਾਲਾਂਕਿ 2019 ਤੋਂ ਪਹਿਲਾਂ ਜਦੋਂ ਪੁਲਵਾਮਾ ਦੇ ਸਾਡੇ ਅੱਤਵਾਦੀਆਂ ਨੇ ਸਾਡੇ ਫੌਜੀ ਮਾਰੇ ਸੀ, ਉਦੋਂ ਜਿਹੜੇ ਸਰਜੀਕਲ ਸਟ੍ਰਾਈਕ ਕੀਤੇ ਸੀ, ਉਹਦਾ ਸਿਆਸੀ ਲਾਹਾ ਬੀਜੇਪੀ ਨੇ ਲਿਆ। ਲੇਕਿਨ ਹੁਣ ਜੋ ਮਾਹੌਲ ਬਣੇ ਇਹ, ਹਾਲਾਂਕਿ ਸਾਡੀ ਫੌਜ ਕਾਮਯਾਬ ਰਹੀ ਹੈ, ਸਾਡੀ ਫੌਜ ਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ, ਲੇਕਿਨ ਜਿਹੜਾ ਫੌਜ ਦੀ ਜਿੱਤ ਦਾ ਸਿਆਸੀ ਲਾਭ ਲੈਣ ਦੀ ਰਣਨੀਤੀ ਸੀ, ਉਹ ਫੇਲ ਹੋ ਗਈ।
ਸੋ ਇਸ ਜਿੱਤ ਦਾ ਕੋਈ ਸਿਆਸੀ ਲਾਭ ਬੀਜੇਪੀ ਨੂੰ ਨਹੀਂ, ਬਲਕਿ ਬੀਜੇਪੀ ਤੇ ਸਵਾਲ ਖੜੇ ਹੋ ਰਹੇ ਨੇ। ਔਰ ਜਦੋਂ ਸਵਾਲ ਪੁੱਛਦੇ ਨੇ ਲੋਕ ਤੇ ਬੀਜੇਪੀ ਦੇ ਮੰਤਰੀ ਬਕਵਾਸ ਮਾਰਦੇ ਨੇ ਕਈ, ਆ ਦੋ ਤਿੰਨ ਆਪਾਂ ਦੇਖ ਲਏ, ਇਹ ਚੰਗੀ ਗੱਲ ਨਹੀਂ।
ਤੇ ਡੱਲਾ ਸਾਹਿਬ, ਆਪਾਂ ਹੁਣ ਗੱਲ ਕਰੀਏ ਚਰਨਜੀਤ ਚੰਨੀ ਹੋਣਾਂ ਦੀ, ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਜਲੰਧਰ ਤੋਂ ਲੋਕ ਸਭਾ ਦੇ ਮੈਂਬਰ ਨੇ, ਅਵਾਰਡ ਮਿਲ ਰਿਹਾ ਇਹਨਾਂ ਨੂੰ, ਉਸ ਅਵਾਰਡ ਬਾਰੇ ਥੋੜਾ ਜਿਹਾ ਖੁੱਲ੍ਹ ਕੇ ਦੱਸਿਓ ਕਿਉਂਕਿ ਬਹੁਤਾ ਮੈਨੂੰ ਵੀ ਉਹਦੇ ਬਾਰੇ ਨਹੀਂ ਜਾਣਕਾਰੀ।
ਚਰਨਜੀਤ ਚੰਨੀ ਪੰਜਾਬ ਦੇ ਔਰ ਦੇਸ਼ ਦੇ ਬਹੁਤ ਸਾਰੇ ਮੈਂਬਰ ਪਾਰਲੀਮੈਂਟਾਂ ਚੋਂ ਕਈਆਂ ਚੋਂ ਅੱਗੇ ਨਿਕਲ ਗਏ। ਚਰਨਜੀਤ ਚੰਨੀ ਇੱਕ ਕਮੇਟੀ ਆ ਪਾਰਲੀਮੈਂਟ ਦੀ ਜਿਹੜੀ ਖੇਤੀਬਾੜੀ ਬਾਰੇ, ਕਿਸਾਨ ਭਲਾਈ ਬਾਰੇ ਹੈ, ਉਹਦੇ ਚੇਅਰਮੈਨ ਨੇ। ਬਹੁਤ ਸਾਰੀਆਂ ਕਮੇਟੀਆਂ ਪਾਰਲੀਮੈਂਟ 'ਚ ਹੁੰਦੀਆਂ ਨੇ, ਜਿਵੇਂ ਵਿਧਾਨ ਸਭਾ ਦੀਆਂ ਕਮੇਟੀਆਂ ਹੁੰਦੀਆਂ ਨੇ, ਇਸੇ ਤਰ੍ਹਾਂ ਪਾਰਲੀਮੈਂਟ ਦੀਆਂ ਕਮੇਟੀਆਂ ਹੁੰਦੀਆਂ ਨੇ। ਚਰਨਜੀਤ ਚੰਨੀ ਖੇਤੀਬਾੜੀ ਔਰ ਕਿਸਾਨ ਭਲਾਈ ਦੇ ਨਾਲ ਸੰਬੰਧਿਤ ਕਮੇਟੀ ਦੇ ਚੇਅਰਮੈਨ ਨੇ। ਸੋ ਵੱਖ-ਵੱਖ ਜਿਹੜੀਆਂ ਕਮੇਟੀਆਂ ਨੇ ਉਹਨਾਂ ਦੇ ਕੰਮਕਾਰ ਰਿਵਿਊ ਕੀਤੇ ਜਾਂਦੇ ਨੇ ਇੱਕ ਸੰਸਥਾ ਵੱਲੋਂ। ਉਹਨਾਂ ਨੇ ਫੈਸਲਾ ਕੀਤਾ ਕਿ ਚਰਨਜੀਤ ਚੰਨੀ ਦੀ ਕਮੇਟੀ, ਇਹਨਾਂ ਨੇ ਚੰਗਾ ਕੰਮ ਕੀਤਾ, ਸੋ ਬਤੌਰ ਚੇਅਰਮੈਨ ਚਰਨਜੀਤ ਚੰਨੀ ਨੂੰ ਸੰਸਦ ਰਤਨ ਪੁਰਸਕਾਰ ਮਿਲੇਗਾ। ਇਹ ਡਾਕਟਰ ਅਬਦੁਲ ਕਲਾਮ ਵੇਲੇ ਸ਼ੁਰੂ ਕੀਤਾ ਗਿਆ ਸੀ ਔਰ 2010 ਚ ਸ਼ੁਰੂ ਹੋਇਆ ਸੀ। ਹੁਣ ਅਸੀਂ ਬੈਠੇ ਹਾਂ 2015 ਚ, 25 ਚ, 15 ਸਾਲਾਂ ਚ ਪਹਿਲੀ ਵਾਰੀ ਜਿਹੜਾ ਸੰਸਦ ਰਤਨ ਅਵਾਰਡ ਹੈ ਉਹ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਦੇ ਹਿੱਸੇ ਆਇਆ।
25 ਚ।
ਆਮ ਆਦਮੀ ਪਾਰਟੀ ਦੇ ਕਿੰਨੇ ਰਾਜ ਸਭਾ ਮੈਂਬਰ ਨੇ, ਹੁਣ ਤਾਂ ਆਮ ਆਦਮੀ ਪਾਰਟੀ ਦੇ ਪੰਜਾਬ ਚੋਂ 3 ਲੋਕ ਸਭਾ ਮੈਂਬਰ ਵੀ ਨੇ, ਪਰ ਕੋਈ ਵੀ ਪਾਰਲੀਮੈਂਟ ਦੇ ਵਿੱਚੋਂ ਅਵਾਰਡ ਨਹੀਂ ਜਿੱਤ ਸਕਿਆ। ਚਰਨਜੀਤ ਚੰਨੀ ਇਸ ਅਵਾਰਡ ਨੂੰ ਜਿੱਤਣ ਵਾਲੇ ਬਣੇ ਨੇ। ਚਰਨਜੀਤ ਚੰਨੀ ਦੀ ਜਿਹੜੀ ਕਮੇਟੀ ਹੈ ਐਗਰੀਕਲਚਰ ਵਾਲੀ, ਉਹਨਾਂ ਨੇ ਕਈ ਸਿਫਾਰਸ਼ਾਂ ਕੇਂਦਰ ਸਰਕਾਰ ਨੂੰ ਦਿੱਤੀਆਂ। ਚਰਨਜੀਤ ਚੰਨੀ ਨੇ ਇੱਕ ਤਾਂ ਸਿਫਾਰਿਸ਼ ਇਹ ਦਿੱਤੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਣੀ ਚਾਹੀਦੀ ਹੈ। ਦੂਸਰਾ, ਉਹ ਕਹਿੰਦੇ ਜਿਹੜਾ ਮੰਤਰਾਲਾ ਹੈ ਖੇਤੀਬਾੜੀ ਦਾ, ਕਿਸਾਨ ਭਲਾਈ ਦਾ, ਉਹਦੇ ਵਿੱਚ ਮਜ਼ਦੂਰ ਭਲਾਈ ਦਾ ਸ਼ਬਦ ਵਰਤਿਆ ਜਾਵੇ, ਮਜ਼ਦੂਰਾਂ ਦੀ ਭਲਾਈ ਦੇ ਲਈ ਵੀ ਸੋਚਿਆ ਜਾਵੇ। ਔਰ ਕਈ ਸੁਝਾਅ ਚਰਨਜੀਤ ਚੰਨੀ ਉਹਨਾਂ ਨੇ ਖੇਤੀਬਾੜੀ ਸੈਕਟਰ 'ਚ ਰਿਫਾਰਮਸ, ਸੁਧਾਰਾਂ ਦੇ ਲਈ ਇਸ ਕਮੇਟੀ ਨੇ ਦਿੱਤੇ ਨੇ। ਸੋ ਇਸ ਕਰਕੇ ਇਹ ਕਮੇਟੀ ਦੇ ਸੁਝਾਅ ਹੁਣ ਸਰਕਾਰ ਕੋਲ ਚਲੇ ਗਏ। ਸਰਕਾਰ ਮੰਨਦੀ ਹੈ ਨਹੀਂ ਮੰਨਦੀ, ਉਹ ਤਾਂ ਸਰਕਾਰ ਦਾ ਵਿਸ਼ਾ ਹੈ। ਪਰ ਚਰਨਜੀਤ ਚੰਨੀ ਉਹਨਾਂ ਨੇ ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਦੇ ਵਿੱਚੋਂ ਜਲੰਧਰ ਦੇ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਸੰਸਦ ਰਤਨ ਜਿਹੜਾ ਜਿੱਤਿਆ ਅਵਾਰਡ, ਉਹਦੇ ਨਾਲ ਚਰਨਜੀਤ ਚੰਨੀ ਆਪਣੇ ਸਮਕਾਲੀ ਮੈਂਬਰ ਪਾਰਲੀਮੈਂਟਾਂ ਤੋਂ ਅੱਗੇ ਨਿਕਲ ਗਿਆ। ਜਿਹੜੇ ਕਾਂਗਰਸ ਦੇ ਦੂਸਰੇ ਵੱਡੇ ਵੱਡੇ ਦਿੱਗਜ ਮੈਂਬਰ ਪਾਰਲੀਮੈਂਟ ਨੇ, ਜਿਹੜੇ ਕਈ ਕਈ ਵਾਰ ਦੇ ਐਮਪੀ ਨੇ, ਚਰਨਜੀਤ ਚੰਨੀ ਤਾਂ ਪਹਿਲੀ ਵਾਰ ਦਾ ਐਮਪੀ ਹੈ। ਸੋ ਚਰਨਜੀਤ ਚੰਨੀ ਕਾਫੀ ਅੱਗੇ ਨਿਕਲ ਗਿਆ। ਔਰ ਅੱਜ ਦੇ ਸਮੇਂ 'ਚ ਜਦੋਂ ਅਸੀਂ 27 ਦੇਖਦੇ ਹਾਂ, ਭਾਵੇਂ ਮੁੱਖ ਮੰਤਰੀ ਦੇ ਦਾਅਵੇਦਾਰ ਬਹੁਤ ਨੇ ਪੰਜਾਬ 'ਚ ਕਾਂਗਰਸ ਵੱਲੋਂ ਵੀ, ਪਰ ਚਰਨਜੀਤ ਚੰਨੀ ਅੱਜ ਵੀ ਵੱਡਾ ਦਾਅਵੇਦਾਰ ਮੁੱਖ ਮੰਤਰੀ ਦੇ ਚਿਹਰੇ ਦਾ ਕਾਂਗਰਸ ਵੱਲੋਂ ਹੈ, ਭਾਵੇਂ ਉਹ ਮੈਂਬਰ ਪਾਰਲੀਮੈਂਟ ਹੈ। ਬਾਕੀ ਦੇਖਦੇ ਹਾਂ ਸੰਦੀਪ ਜੀ, ਸਿਆਸਤ ਕਿਸ ਪਾਸੇ ਜਾਂਦੀ ਹੈ। ਸਾਡੇ ਦੂਜੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦਾ ਅਵਾਰਡ ਨਹੀਂ ਜਿੱਤ ਸਕੇ। ਇਹਨਾਂ ਅਵਾਰਡਸ ਦੇ ਨਾਲ ਅਗਰ ਚਰਨਜੀਤ ਚੰਨੀ ਹੋਰ ਬਿਹਤਰ ਕੰਮ ਕਰਨਗੇ ਪਾਰਲੀਮੈਂਟ 'ਚ punjab ਦੇ ਲਈ, ਤੇ ਹੋਰ ਸਾਰਿਆਂ ਨੂੰ ਖੁਸ਼ੀ ਤੇ ਮਾਣ ਮਹਿਸੂਸ ਹੋਊ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਜਿਹੜੀ ਜਾਣਕਾਰੀ ਦਿੱਤੀ ਹੈ, ਕਿਉਂਕਿ ਇਹਦੀ ਲੋੜ ਸੀਗੀ, ਖਾਸ ਤੌਰ ਤੇ ਜਿਹੜੀ ਭਾਰਤ ਪਾਕ ਦੇ ਦਰਮਿਆਨ ਜਿਹੜੀ ਅੱਜ ਗੱਲਬਾਤ ਹੋਣੀ ਸੀ, ਕਿਉਂ ਨਹੀਂ ਹੋਈ, ਤੁਸੀਂ ਕਲੈਰੀਫਾਈ ਕੀਤਾ ਕਿ ਜੰਗਬੰਦੀ ਅਜੇ ਲਾਗੂ ਰਹੇਗੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖਣ, ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।